ਰੈਂਬੋ, ਓ ਰੈਂਬੋ, ਓਏ ਰੈਂਬੋ। ਆ ਜਾਓ ਬਈ, ਦੇਖਦੇ ਹਾਂ ਕਿਹੜਾ ਕਿਹੜਾ ਲਾਈਵ ਚ ਆਉਂਦਾ ਆਪਣੇ ਨਾਲ ਅੱਜ। ਆਜੋ ਕਰੀਏ ਮਿੱਤਰੋ ਕਬੱਡੀ ਦੀਆਂ ਗੱਲਾਂ ਬਾਤਾਂ, ਜਿਹੜੇ ਮੁੱਦੇ ਚੱਲਦੇ ਆ ਆਪਣੇ ਸੀਲੂ ਵਾਲੇ। ਸੀਲੂ ਪੰਜਾਬ 'ਚ ਆਉਂਦਾ, ਸਾਰਾ ਕੁਛ ਲੈ ਜਾਂਦਾ ਆ। ਚਲੋ ਕਰੀਏ ਚਰਚਾ ਇਸ ਗੱਲ ਤੇ ਬਾਈ। ਸੀਲੂ ਲੈ ਕੇ ਜਾਂਦਾ, ਸੀਲੂ ਦੀ ਮਿਹਨਤ ਆ। ਹੁਣ ਤਾਂ ਜੱਗੂ ਹੋਣਾਂ ਨੇ ਵੀ, ਸ਼ੱਕਰਪੁਰੇ ਨੇ ਵੀ ਗਵਾਹੀ ਭਰਤੀ। ਹੁਣ ਤਾਂ ਉਹਨਾਂ ਨੇ ਉਹ ਵੀ ਹੱਕ 'ਚ ਖੜ੍ਹ ਗਏ ਜੇ ਸੀਲੂ ਦੇ। ਮਿਹਨਤ ਕਰਦਾ ਅਗਲਾ ਲੈ ਜਾਂਦਾ ਯਾਰ। ਮਿਹਨਤ ਕੀਤੀ ਆ ਅਗਲੇ ਨੇ, ਤਪੱਸਿਆ ਕੀਤੀ ਆ, ਬੈਸਟ ਬਣ ਜਾਂਦਾ ਅਗਲਾ। ਬੰਦੇ ਦਾ ਦੌਰ ਹੁੰਦਾ ਹੈ, ਦੌਰ ਚੱਲਦਾ ਉਹਦਾ। ਸੋ ਖੇਡ ਨੂੰ ਖੇਡ ਰਹਿਣ ਦਿਆ ਕਰੋ। ਊਂ ਤਾਂ ਆਪਾਂ ਕਰਦੇ ਰਹਿੰਦੇ ਹਾਂ ਹਰਿਆਣਾ ਪੰਜਾਬ ਭਾਈ ਭਾਈ, ਅਤੇ ਹੁਣ ਆਪਾਂ ਜੇ ਚਲੋ ਖੇਡਦੇ ਨੇ, ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡਦੇ ਨੇ, ਤਾਂ ਆਪਾਂ ਕਿੰਤੂ ਪਰੰਤੂ ਕਰਦੇ ਹਾਂ, ਤਾਂ ਆਪਾਂ ਨੂੰ ਚਾਹੀਦਾ ਵੀ ਪਲੇਅਰਾਂ ਦਾ ਸਾਥ ਦੇਣਾ। ਜੱਗੂ ਵੀ ਮਿਹਨਤ ਕਰਦਾ, ਉਹ ਆਪ ਸੀਲੂ ਮਿਹਨਤ ਕਰਦਾ, ਉਹ ਆਪਦੀ ਥਾਂ ਜਗ੍ਹਾ ਸਹੀ ਆ। ਸਾਰੇ ਪਲੇਅਰ ਆਪਣੀ ਆਪਣੀ ਜਗ੍ਹਾ ਸਹੀ ਨੇ ਅਤੇ ਕਿਸੇ ਨੂੰ ਕਿੰਤੂ ਪਰੰਤੂ ਨਾ ਕਰਿਆ ਕਰੋ। ਸਾਡੇ ਵੀਰ ਬਣ ਕੇ ਖੇਡ ਨੂੰ ਖੇਡ ਰਹਿਣ ਦਿਓ, ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡਣ ਦਿਓ। ਅੱਜ ਮੈਚ ਵਧੀਆ ਹੋਏ ਨੇਗੇ, ਜੱਗੂ ਸੈਮੀਫਾਈਨਲ ਹਾਰ ਗਿਆ। ਕੱਲ੍ਹ ਨੂੰ ਸਤਾਰਾਂ ਤਰੀਕ ਨੂੰ ਹੈਗਾ ਟਰੈਕਟਰਾਂ ਵਾਲਾ ਮੈਚ। ਅਤੇ ਬਾਕੀ ਵੀ ਸਾਰੇ ਵੀਰ ਕਮੈਂਟ ਕਰਿਓ, ਕਰਕੇ ਦੱਸਿਓ ਜਿਹੜਾ ਆਪਣਾ ਮੁੱਦਾ ਚੱਲਦਾ ਆ, ਸੀਲੂ ਹੁਣੀ ਆਉਂਦੇ ਨੇਗੇ ਜਾਂ ਸੀਲੂ ਦੀ ਮਿਹਨਤ ਆ ਤਾਂ ਉਹ ਆਊਗਾ ਹੀ ਅਗਲਾ, ਬੈਸਟ ਵੀ ਰਹੂਗਾ।
ਮੈਨੂੰ ਯਾਰ ਕਮੈਂਟ ਨਹੀਂ ਪੜ੍ਹਨੇ ਆਉਂਦੇ, ਕਿੱਥੋਂ ਆਉਂਦੇ ਨੇ ਕਮੈਂਟ ਕਮੁੰਟ। ਲਾਈਵ ਤਾਂ ਹੋ ਗਏ ਅੱਜ, ਪਤਾ ਨਹੀਂ ਮੈਨੂੰ ਇੰਨਾ ਬਾਈ ਕਮੈਂਟ ਕਿੱਥੋਂ ਆਉਣਗੇ ਤੇ ਕੀ ਗੱਲਬਾਤ, ਕਿੱਧਰੋਂ ਕੀ ਨਿਕਲੂਗਾ। ਸੋ ਆਪਾਂ ਬਾਈ ਕੱਲ੍ਹ ਨੂੰ ਵੀ ਲਾਈਵ ਹੋਣ ਲਾਈਵ ਹੋਇਆ ਕਰਾਂਗੇ। ਮੈਨੂੰ ਥੋੜ੍ਹਾ ਘੱਟ ਪਤਾ ਇਹਦਾ ਲਾਈਵ ਦਾ ਅਤੇ ਕਮੈਂਟ ਕਮੁੰਟ ਕਿਵੇਂ ਦੇਖਣੇ ਕਰਨੇ ਨੇਗੇ। ਹੂੰ ਆਟੋਮੈਟਿਕ ਚੈਟ, ਪਤਾ ਨਹੀਂ ਯਾਰ ਮੈਨੂੰ ਥੋੜ੍ਹਾ ਘੱਟ ਪਤਾ, ਕੋਈ ਗੱਲ ਨਹੀਂ ਬਾਈ। ਅਤੇ ਆਪਾਂ ਗੱਲ ਕਰਦੇ ਹਾਂ ਸੀਲੂ ਬਾਰੇ। ਜਿਵੇਂ ਸੀਲੂ ਆਉਂਦਾ ਹੁਣ ਕੱਲ੍ਹ ਨੂੰ ਵੀ ਆਪਣੇ ਕੱਪ 'ਤੇ ਮੈਨੂੰ ਲੱਗਦਾ ਸੀਲੂ ਨੇ ਖੇਡਣਾ ਹੈ। ਆਪਣੇ ਪੰਜਾਬ 'ਚ ਕੱਪ ਆ ਟਰੈਕਟਰਾਂ ਵਾਲਾ, ਉੱਥੇ ਵੀ ਸੀਲੂ ਨੇ ਆਉਣਾ, ਅੱਜ ਰੈਸਟ 'ਤੇ ਸੀ ਸੀਲੂ। ਅਤੇ ਸ਼ੱਕਰਪੁਰੀ ਵੀ ਆਉਣਗੇ ਉੱਥੇ, ਜੱਗੂ ਨੇ ਵੀ ਜਾਣਾ। ਅਤੇ ਆਪਣੇ ਜਿਹੜੇ ਵੀਰ ਕਹਿੰਦੇ ਆ ਨਾ ਵੀ ਸੀਲੂ ਸਾਰਾ ਕੁਛ ਹੀ ਲੈ ਜਾਂਦਾ ਪੰਜਾਬ 'ਚੋਂ, ਬਈ ਸੀਲੂ ਦੀ ਮਿਹਨਤ ਬਹੁਤ ਆ। ਦੌਰ ਆ ਚੱਲਦਾ, ਸੀਲੂ ਦਾ ਦੌਰ ਚੱਲਦਾ। ਬੁਲਟ ਵਧੀਆ ਰੇਡਾਂ ਪਾਉਂਦਾ, ਫਿਰ ਆਪਾਂ ਇਸ ਹਿਸਾਬ ਨਾਲ ਬੁਲਟ ਨੂੰ ਕਹਿ ਦਾਂਗੇ। ਬੁਲਟ ਵੀ ਤਾਂ ਪੰਜਾਬ ਦਾ ਹੀ ਆ, ਜੇ ਉਹ ਹਰਿਆਣੇ ਦਾ ਆ ਸੀਲੂ। ਮਿਹਨਤ ਆ, ਮਿਹਨਤ ਕਰਦੇ ਨੇ। ਸਵੇਰੇ ਉੱਠ ਕੇ ਗਰਾਊਂਡ ਇਹਨਾਂ ਨੇ, ਆਪਾਂ ਰਜਾਈਆਂ 'ਚ ਪਏ ਹੁੰਦੇ ਹਾਂ, ਜਿਹੜੇ ਟਾਈਮ ਉਹ ਮਿਹਨਤ ਕਰਦੇ ਨੇ ਉੱਥੇ ਗਰਾਊਂਡ 'ਚ ਜਾ ਕੇ। ਉਹ ਗੇਮ ਨੂੰ ਗੇਮ ਰਹਿਣ ਦਿਓ, ਵਧੀਆ ਗਾ, ਮੋਹ ਪਿਆਰ ਬਣਿਆ ਰਹੇ। ਧਰਨੇ ਵੇਲੇ ਆਪਾਂ ਹਰਿਆਣਾ ਪੰਜਾਬ ਇਕੱਠੇ ਹੋਏ ਹਾਂ ਸਾਰੇ। ਹਰਿਆਣਾ ਛੋਟਾ ਭਾਈ ਸਮਝਦੇ ਹਾਂ, ਪੰਜਾਬ ਵੱਡਾ ਭਾਈ। ਉਦੋਂ ਕਿੰਨਾ ਪਿਆਰ ਸੀ। ਹੁਣ ਜੇ ਉਹ ਖੇਡਣ ਆਉਂਦਾ ਸੀਲੂ ਆਪਣੇ ਪੰਜਾਬ 'ਚ, ਜੇ ਕੋਈ ਲੈ ਕੇ ਆਉਂਦਾ ਫੇਰ ਹੀ ਆਉਂਦਾ ਨਾ। ਬਾਕੀ ਦੇਖਦੇ ਹਾਂ ਬਈ ਆਪਾਂ ਕੱਲ੍ਹ ਨੂੰ ਟੂਰਨਾਮੈਂਟ ਕੀ ਬਣਦਾ ਉਹਤੇ। ਮੈਨੂੰ ਯਾਰ ਬਾਈ ਆਹ ਕਮੈਂਟ ਕਮੁੰਟ ਜਿਹਾ ਕਰਿਓ, ਮੈਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਕਿੱਦਾਂ ਰਿਪਲਾਈ ਜਿਹਾ ਦੇਣਾ ਆ। ਮੈਂ ਅੱਜ ਪਹਿਲੀ ਵਾਰੀ ਆਉ ਹੋਇਆ ਇਹ 'ਤੇ ਲਾਈਵ। ਕੱਲ੍ਹ ਨੂੰ ਆਪਾਂ ਫੇਰ ਹੋਵਾਂਗੇ, ਕੱਲ੍ਹ ਨੂੰ ਥੋੜ੍ਹਾ ਛੇਤੀ ਲਾਈਵ ਹੋਵਾਂਗੇ ਆਪਾਂ। ਅੱਜ ਥੋੜ੍ਹਾ ਲੇਟ ਹੋਏ ਹਾਂ। ਕੱਲ੍ਹ ਨੂੰ ਨਾਲ ਦਾ ਟਰੈਕਟਰ ਵਾਲਾ ਮੈਚ ਦੇਖਾਂਗੇ ਕਿਹੜਾ ਰਹਿ ਜਾਂਦਾ, ਉਹਤੇ ਗੱਲਬਾਤ ਕਰਾਂਗੇ, ਨਾਲੇ ਉਹਤੇ ਦੇਖਾਂਗੇ ਵੀ, ਨਾਲੇ ਕਮੈਂਟ ਕਮੁੰਟ ਦੇਖਾਂਗੇ ਬਾਈ ਕਿੱਥੋਂ ਹੁੰਦੇ ਆਪਣੇ। ਮੈਨੂੰ ਇਹਦਾ ਪਤਾ ਨਹੀਂ ਕੀ ਗੱਲਬਾਤ ਆ, ਕਿੱਦਾਂ ਆ। ਅੱਜ ਮੈਂ ਪਹਿਲੇ ਦਿਨ ਹੀ ਹੋਇਆ ਆ।
ਆਪਾਂ ਹੁਣ ਬਾਈ ਰੋਜ਼ ਹੋਇਆ ਕਰਾਂਗੇ, ਜਿਹੜੇ ਆਪਣੇ ਵੀਰ ਆਪਾਂ ਨੂੰ ਦੇਖਦੇ, ਆਪਣੇ ਵੀਡੀਓ ਦੇਖਦੇ ਨੇਗੇ, ਮੈਚ ਦੇਖਦੇ ਨੇਗੇ ਹਾਈਲਾਈਟ, ਤੇ ਆਪਾਂ ਨੂੰ ਸਪੋਰਟ ਕਰਿਓ। ਤੇ ਆਪਾਂ ਇੱਦਾਂ ਹੀ ਫਿਰ ਰਾਤ ਨੂੰ ਜੋ ਵੀ ਟਾਈਮ ਹੋਇਆ ਕਰੂਗਾ, ਫਿਰ ਔਨਲਾਈਨ ਬਹਿ ਕੇ ਗੱਲਾਂ ਬਾਤਾਂ ਕਰਿਆ ਕਰਾਂਗੇ। ਬਾਕੀ ਆਪਣੇ ਬਾਈ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਆਪਾਂ ਤਾਂ ਕਹਿੰਦੇ ਹਾਂ ਵੀ ਸੀਲੂ ਆਵੇ, ਖੇਡੇ, ਮਿਹਨਤ ਅਗਲੇ ਦੀ। ਆਪਣੇ ਵਾਲੇ ਤਕੜੇ ਹੋਣਗੇ, ਆਪਣੇ ਪੰਜਾਬ ਦੇ ਪਲੇਅਰ ਤਕੜੇ ਨੇ, ਉਹ ਲੈ ਜਾਣਗੇ, ਉਹ ਤਕੜਾ ਉਹ ਲੈ ਜਾਊਗਾ। ਵਧੀਆ ਪਿਆਰ ਵੱਧਦਾ ਆ। ਇਹਨਾਂ ਦਾ ਆਪਸੀ ਰੌਲਾ ਕੋਈ ਨਹੀਂ ਪਲੇਅਰਾਂ ਦਾ, ਆਪਣੇ ਆਪ ਦੇ ਲੋਕ ਹੀ ਥੋੜ੍ਹੇ ਜਿਹੇ ਉਹ ਕੁਛ ਹਰਿਆਣੇ ਦੇ, ਕੁਛ ਆਪਣੇ ਪੰਜਾਬ ਦੇ ਹੀ ਇੱਕ ਦੂਜੇ ਨੂੰ, ਜਾਣੀ ਕਿ ਪਲੇਅਰਾਂ ਦਾ ਆਪਸ 'ਚ ਕੋਈ ਮਸਲਾ ਨਹੀਂ ਗਾ। ਸਹੀ ਨੇ ਪਲੇਅਰ ਆਪਣੀ ਆਪਣੀ ਜਗ੍ਹਾ। ਇਹ ਆਪਣੀ ਬੰਦੇ ਵਿੱਚ ਬਣਾ ਦਿੰਦੇ ਨੇ, ਜਿਹੜਾ ਉਹ ਕਹਿ ਦਿੰਦੇ ਆਪਾਂ ਖਰੂਦੀ ਹੁੰਦੇ ਨੇ ਨਾ, ਉਹ ਥੋੜ੍ਹਾ ਮਸਲਾ ਬਣਾ ਦਿੰਦੇ ਨੇ, ਨਹੀਂ ਬਾਕੀ ਤਾਂ ਸਹੀ ਚੱਲਦਾ ਕੰਮ। ਸੋ ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਵਿੱਚ। ਬਾਕੀ ਕੱਲ੍ਹ ਦੇ ਮੈਚ ਦਾ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਕਿਹੜਾ ਲੈ ਕੇ ਜਾਂਦਾ ਸਤਾਰਾਂ ਤਰੀਕ ਨੂੰ ਫੋਰ ਟਰੈਕਟਰ। ਵੱਡਾ ਮੈਚ ਹੋਣਾ ਫੋਰ ਟਰੈਕਟਰਾਂ ਵਾਲਾ। ਬਾਕੀ ਹੋਰ ਵੀ ਇੱਕ ਦੋ ਜਗ੍ਹਾ ਮੈਚ ਹੈਗੇ ਨੇਗੇ, ਆਪਾਂ ਨੂੰ ਫੋੜਾਂ ਵਾਲਾ ਪਤਾ ਹੈ, ਬਾਕੀ ਦੇਖਦੇ ਹਾਂ ਕਿਹੜਾ ਲੈ ਕੇ ਜਾਂਦਾ ਕੱਲ੍ਹ ਨੂੰ ਫੋੜ। ਫਿਰ ਕਰਾਂਗੇ ਕੱਲ੍ਹ ਨੂੰ ਔਨਲਾਈਨ ਹੋਵਾਂਗੇ ਲਾਈਵ, ਫਿਰ ਕਰਾਂਗੇ ਗੱਲਾਂ ਬਾਤਾਂ ਆਪਾਂ ਕੱਲ੍ਹ ਨੂੰ ਫਾਈਨਲ ਮੈਚ ਤੋਂ ਬਾਅਦ ਫੋੜਾਂ ਵਾਲੇ ਤੋਂ। ਕੱਲ੍ਹ ਨੂੰ ਥੋੜ੍ਹਾ ਜਿਹਾ ਪਤਾ ਕਰਾਂਗੇ ਲਾਈਵ ਤੋਂ ਕਿੱਦਾਂ ਕਿੱਦਾਂ ਕੀ ਕੁਛ ਹੁੰਦਾ, ਆਪਾਂ ਨੂੰ ਇੰਨਾ ਥੋੜ੍ਹਾ ਘੱਟ ਪਤਾ ਹੈ ਹਾਲੇ। ਫਿਰ ਆਪਾਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ ਕਬੱਡੀ ਬਾਰੇ। ਸੋ ਸਾਰੇ ਵੀਰਾਂ ਦਾ ਧੰਨਵਾਦ, ਆਪਣੀ ਸਪੋਰਟ ਇੱਦਾਂ ਹੀ ਬਣਾਈ ਰੱਖਿਓ ਤਾਂ ਜੋ ਆਪਾਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਸਕੀਏ, ਤੁਹਾਡੇ ਤੱਕ ਪਹੁੰਚਾਈਏ ਗੱਲਾਂ ਬਾਤਾਂ ਕਬੱਡੀ ਦੀਆਂ। ਲਾਈਵ ਚੈਟ ਜਾਂ ਪ੍ਰਾਈਵੇਸੀ ਇੱਧਰ ਦੇਖਾਂ ਮੈਂ ਓਕੇ ਕਰਕੇ ਇੱਧਰ।
ਸੋ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਣੇ ਨਾਲ ਲਾਈਵ ਜੁੜੇ ਨੇਗੇ। ਕੱਲ੍ਹ ਨੂੰ ਆਪਾਂ ਫੇਰ ਥੋੜ੍ਹੇ ਜਿਹੇ ਟਾਈਮ ਨਾਲ ਹੋਵਾਂਗੇ ਲਾਈਵ। ਅੱਜ ਤਾਂ ਲੇਟ ਬਹੁਤ ਹੋ ਗਿਆ, ਟਾਈਮ ਬਹੁਤ ਹੋ ਗਿਆ, ਅੱਜ ਦਸ ਵੱਜ ਗਏ ਬਈ। ਕੱਲ੍ਹ ਨੂੰ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਮੈਚ ਤੋਂ ਬਾਅਦ ਫੋਰ ਟਰੈਕਟਰਾਂ ਵਾਲੇ ਤੋਂ, ਨਾਲੇ ਆਪਾਂ ਥੋੜ੍ਹਾ ਜਿਹਾ ਸਿੱਖਾਂਗੇ ਵੀ ਕਮੈਂਟ ਕਮੁੰਟ ਕਿੱਥੋਂ ਕਿੱਦਾਂ ਆਉਂਦੇ ਨੇਗੇ। ਓਕੇ ਜੀ, ਧੰਨਵਾਦ ਸਾਰੇ ਵੀਰਾਂ ਦਾ, ਲਵ you all. ਇੱਦਾਂ ਹੀ ਪਿਆਰ ਬਣਾਈ ਰੱਖਿਓ ਆਪਣੇ ਨਾਲ, ਤਾਂ ਜੋ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਹੋਰ ਆਪਾਂ ਦੇ ਸਕੀਏ। ਆਹ ਕਿੱਦਾਂ ਦਾ ਕੀ ਆ ਇਹ, ਪਤਾ ਨਹੀਂ ਯਾਰ, ਇੱਕ ਤਾਂ ਲੱਗਦਾ ਹਾਲੇ ਪਹਿਲੀ ਵਾਰ ਲਾਈਵ ਹੋਏ ਆ, ਕੀ ਚੱਕਰ ਆ ਇਹ। ਠੀਕ ਆ ਬਈ, ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਣੇ ਨਾਲ ਜੁੜੇ ਨੇਗੇ, ਤੇ ਰਾਏ ਆਪਣੀ ਜ਼ਰੂਰ ਦਿਓ। ਬਾਕੀ ਜਿਹੜੇ ਬੰਦਾ ਥੋੜ੍ਹਾ ਜਿਹਾ ਪਤਾ ਬਾਈ ਲਾਈਵ ਲੂਪ ਦਾ ਕਿੱਦਾਂ ਆ, ਥੋੜ੍ਹਾ ਜਿਹਾ ਦੱਸਿਓ ਆਪਾਂ ਨੂੰ ਕਮੈਂਟ ਦੇ ਵਿੱਚ ਕਿੱਦਾਂ ਕਿੱਦਾਂ। ਫਿਰ ਕੱਲ੍ਹ ਨੂੰ ਕਰਦੇ ਹਾਂ ਗੱਲਾਂ ਬਾਤਾਂ ਖੁੱਲ੍ਹ ਕੇ, ਆਪਾਂ ਟਾਈਮ ਨਾਲ ਲਾਈਵ ਹੋਵਾਂਗੇ, ਸਾਢੇ ਕੁ ਅੱਠ ਦੇ ਕਰੀਬ ਮੈਚ ਮੂਚ ਤੋਂ ਬਾਅਦ ਹੋਵਾਂਗੇ। ਤੇ ਫਿਰ ਕਰਦੇ ਹਾਂ ਗੱਲਾਂ ਬਾਤਾਂ, ਦੇਖਦੇ ਹਾਂ ਕੱਲ੍ਹ ਨੂੰ ਕਿਹੜਾ ਲੈ ਕੇ ਜਾਂਦਾ ਪ੍ਰੋ ਟਰੈਕਟਰ ਸਤਾਰਾਂ ਤਰੀਕ ਨੂੰ। ਓਕੇ ਜੀ, ਸਾਰੇ ਵੀਰਾਂ ਦਾ ਧੰਨਵਾਦ, ਗੁੱਡ ਨਾਈਟ।